gurbani ਦਾ ਸ਼੍ਰੀ ਅਖੰਡ ਪਾਠ ਸਾਹਿਬ ਅਤੇ ਸ਼੍ਰੀ ਸਹਿਜ ਪਾਠ ਕਰਨ ਵਾਲੇ ਵੀਰ ਅਤੇ ਭੈਣਾਂ, ਉਹਨਾਂ ਵਾਸਤੇ ਗੁਰਬਾਣੀ ਦੇ ਜ਼ਰੂਰੀ ਸਮਝਣ ਵਾਲੇ ਨੁਕਤੇ, ਉਹਨਾਂ ਦੇ ਵਿੱਚੋਂ ਇੱਕ ਨੁਕਤਾ ਅੱਜ ਆਪਾਂ ਸਾਂਝਾ ਕਰ ਰਹੇ ਹਾਂ। 14 ਅੰਗ ਦੇ ਉੱਤੇ ਜਿੱਥੋਂ ਰਾਗਾਂ ਦੀ ਆਰੰਭਤਾ ਹੁੰਦੀ ਏ, ਪਹਿਲਾ ਰਾਗ ਸ੍ਰੀ ਰਾਗ ਆਰੰਭ ਹੁੰਦਾ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਰਾਗੁ ਸਿਰੀਰਾਗੁ ਮਹੱਲਾ ਪਹਿਲਾ, ਫਿਰ ਅੱਗੇ ਨੂਮੈਰੀਕਲ ਹਿੰਸੇ ਵਾਲਾ ਇੱਕ ਪਿਆ ਹੁੰਦਾ ਹੈ, ਫਿਰ ਅੱਗੇ ਘਰ, ਫਿਰ ਅੱਗੇ ਇੱਕ ਪਿਆ ਹੁੰਦਾ। ਇਸ ਨੂੰ ਕਿਸ ਤਰ੍ਹਾਂ ਪੜ੍ਹਨਾ? ਰਾਗੁ ਸਿਰੀਰਾਗੁ, ਇਹ ਤੇ ਰਾਗ ਦਾ ਨਾਮ ਹੋ ਗਿਆ ਸ੍ਰੀ ਰਾਗ। ਮਹੱਲਾ ਪਹਿਲਾ, ਮਹੱਲਾ ਪਹਿਲਾ ਤੋਂ ਭਾਵ ਇਹ ਪਹਿਲੇ ਪਾਤਸ਼ਾਹ ਦੀ ਬਾਣੀ। ਅੱਗੇ ਇੱਕ ਲਿਖਿਆ, ਇਹਦਾ ਅਰਥ ਵੀ ਪਹਿਲਾ ਹੈ। ਇਹ ਤਾਂ ਪਹਿਲਾ ਲਿਖਿਆ ਗੁਰੂ ਪਾਤਸ਼ਾਹ ਜੀ ਨੇ ਵੀ ਇਹਨੂੰ ਇੱਕ ਨਹੀਂ ਪੜ੍ਹਨਾ। ਜਿੱਥੇ ਵੀ ਇਸ ਤਰ੍ਹਾਂ ਮਹੱਲੇ ਤੋਂ ਬਾਅਦ ਹਿੰਸਾ ਆਵੇ, 1, 2, 3, 4, 5 ਜਾਂ ਨੌਵੇਂ ਪਾਤਸ਼ਾਹੀ ਦੇ ਰੂਪ ਦੇ ਵਿੱਚ, ਤੇ ਉੱਥੇ ਪੜ੍ਹਨਾ ਹੈ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਨੌਵਾਂ। ਘਰ ਪਹਿਲਾ, ਇਹਨੂੰ ਵੀ ਪਹਿਲਾ ਪੜ੍ਹਨਾ ਹੈ। ਸੋ ਜ਼ਰੂਰੀ ਇਹ ਨੋਟ ਕਰਨ ਵਾਲੀ ਗੱਲ ਹੈ, ਇਹਨੂੰ ਇੱਕੋ ਵਾਰੀ ਪੜ੍ਹਨਾ ਹੈ। ਸ੍ਰੀ ਰਾਗ, ਰਾਗੁ ਸਿਰੀਰਾਗੁ ਮਹੱਲਾ ਪਹਿਲਾ। ਦੂਜੀ ਵਾਰੀ ਇਹਨੂੰ ਇੱਕ ਜਾਂ ਪਹਿਲਾ ਨਹੀਂ ਕਹਿਣਾ। ਸਿਰਫ ਇਹ ਹਿੰਟ ਦਿੱਤਾ ਸੱਚੇ ਪਾਤਸ਼ਾਹ ਨੇ, ਮਹੱਲਾ ਪਹਿਲਾ, ਫਿਰ ਅੱਗੇ ਸਿੱਧਾ ਹੀ ਪੜ੍ਹਨਾ ਘਰ ਪਹਿਲਾ।